ਹੁਣ ਇਸ ਘਰ ਬਾਰੇ ਪੁੱਛਣਾ ਵੀ ਕੀ ਨੁਕਸ ਹੈ, ਕੀ ਗੁੰਡੀ ਬਣ ਗਈ, ਕਿਸੇ ਨੇ ਕੁਝ ਕਰਤਾ ਤਾਂ ਪਤਾ ਲੱਗੇ, ਰੱਬੀ ਰੋਗ ਬਣ ਗਿਆ ਤਾਂ ਪਤਾ ਲੱਗੇ, ਜਾਂ ਕੋਈ ਦੇਵਤਾ ਗੁੰਡੀ ਪਾ ਗਿਆ ਤਾਂ ਪਤਾ ਲੱਗੇ।
ਹਾਂਜੀ। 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 ਹਾਂਜੀ।
ਇਹੀ ਇੱਕ ਨਾਮ ਮੁੰਡੇ ਨੇ ਪੱਟਦਾ ਸੀ, ਇੱਕ ਨਾਮ ਮੈਂ ਪੁੱਛਣਾ, ਪਰਦੇ ਨਾਲ ਲਾਈਵ ਚੱਲੀ ਜਾਂਦਾ, ਗੁਆਂਢੀ ਦਾ ਹੋਇਆ ਕਿਤੇ ਆਪਣੇ ਦੋਵਾਂ ਦੇ ਕੇਸ ਪਈ ਜਾਣ ਤੜਕੇ ਹੈ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਥੱਲੇ ਨੂੰ ਕਰ ਨਾਮ ਪੁੱਛਣਾ ਇੱਕ।
ਪੱਕਾ ਹੀ ਹੈ?
ਹਾਂਜੀ।
ਹੈਗਾ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਘਰ ਦਾ ਹੀ ਨਾਂ ਹੈ।
ਹਾਂਜੀ ਹਾਂਜੀ ਹਾਂਜੀ।
ਮੈਂ ਕਈ ਵਾਰੀ ਆਇਆ ਨਾ ਕਦੋਂ ਵੀ ਆਹ ਨਾਂ ਸੀਆਈਡੀ ਤੇ ਦੱਸਤਾ ਸੀ ਉਹਨੇ, ਆਹ ਦੂਜਾ ਨਾਂ ਤੇਰੇ ਪਰਿਵਾਰ ਦੇ ਮੈਂਬਰ ਦਾ ਹੈ।
ਨਹੀਂ ਨਹੀਂ ਜੀ। ਹਾਂਜੀ।
ਕਹਿ ਬਾਬਾ,
रश्के कमर तूने पहली नजर,
रश्के कमर तूने पहली नजर,
रश्के कमर तूने पहली नजर,
मेरे रश्के कमर तूने पहली नजर,
जब नजर से मिलाई मजा आ गया,
मेरे रश्के कमर तूने पहली नजर, जब नजर से मिलाई मजा आ गया।
मजा आ गया।
ਪੁੱਛ ਤੁਹਾਡੀ ਨਿਕਲਦੀ ਨਹੀਂ ਛੇਤੀ ਹਨਾ,
ਨਹੀਂ ਨਿਕਲਦੀ ਜੀ, ਆਹੀ ਤਾਂ ਗੱਲ ਹੈ।
ਤੇ ਮੈਨੂੰ ਹੀ ਫਸਾਉਣਾ ਸੀ ਤੂੰ ਕੰਜਰ ਦਾ, ਪਰ ਹੋਰ ਰਾਜਸਥਾਨ ਚ ਬਾਬੇ ਹੋਰ ਹੈ ਨਹੀਂ ਸੀਗੇ।
ਨਹੀਂ, ਤੁਹਾਨੂੰ ਹੀ ਵੇਖਦੇ ਆ, ਤੁਹਾਨੂੰ ਹੀ ਪੁੱਛਣਾ ਸੀਗਾ।
ਓਏ ਪੁੱਛ ਨਿਕਲਦੀ ਨਹੀਂ, ਓਏ ਆ ਛੋਟਾ ਜਿਹਾ ਹੀ ਨਹੀਂ ਪੁੱਛ ਨਿਕਲਣ ਦਿੰਦਾਗਾ।
ਹਾਂਜੀ। ਆਹੀ ਤਾਂ ਗੱਲ ਹੈ ਜੀ, ਇਹਦਾ ਤਾਂ ਪੁੱਛਣਾ ਹੈ।
ਹੈਗਾ ਹੈਗਾ
ਹਾਂਜੀ
ਹੈਗਾ, ਆ ਛੋਟਾ ਜਿਹਾ ਹੀ ਆ ਇਹ ਪੂਛ ਚਕਾ ਦਿੰਦਾ ਆ ਫੜਾ ਜਿਹੜੀ ਚੀਜ਼।
ਹਾਂਜੀ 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 ਹਾਂਜੀ
ਉੱਡੀਆਂ ਜੇ ਨਾ ਨੀਂਦਾਂ ਫਿਰ ਕੀ ਫਾਇਦਾ ਇਸ਼ਕ ਦਾ,
ਹੁੰਦੀਆਂ ਜੇ ਨਾ ਨੀਂਦਾਂ ਫਿਰ ਕੀ ਫਾਇਦਾ ਇਸ਼ਕੇ ਦਾ,
ਐਡਾ ਸੌਖਾ ਮਿਲਦਾ ਨਹੀਂ ਓ ਪੈਂਡਾ ਇਸ਼ਕੇ ਦਾ।
ਹੋ ਐਡਾ ਸੌਖਾ ਮਿਲਦਾ ਨਹੀਂ ਓ ਪੈਂਡਾ ਇਸ਼ਕੇ ਦਾ।
ਅੱਖੀਆਂ ਵਿੱਚੋਂ ਸੁੱਕ ਗਿਆ ਮੇਰੇ ਪਾਣੀ ਵੇ ਪੀਰਾ,
ਅੱਖੀਆਂ ਵਿੱਚੋਂ ਸੁੱਕ ਗਿਆ ਮੇਰੇ ਪਾਣੀ ਵੇ ਪੀਰਾ,
ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰਾ।
ਜਾਣੀ ਵੇ ਹੋ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ।
ਨਾ ਇਹ ਸਾਧ ਤੇ ਨਾ ਇਹ ਸੰਤ।
ਹਾਂਜੀ ਹਾਂਜੀ।
ਬੋਲੋ। ਉਹ ਕਹਿੰਦਾ ਮੈਂ ਤਾਂ ਘਰ ਦਾ ਮਾਲਕ ਐ।
ਹਾਂਜੀ।
ਇੱਧਰ ਵੀ ਅੱਖ ਮਿਲਾਉਣ ਦੋ, ਅੱਗੇ ਬੋਲੀ ਜਾਂਦੇ ਸੀ। ਕਹਿੰਦਾ ਘਰ ਦਾ ਮਾਲਕ ਐ। ਆਈ ਐ, ਮੈਂ ਦੱਸਦਾ ਕੌਣ ਐ, ਨਾਂ ਪੱਟ ਲਿਆਵਾਂਗਾ ਆਪਾਂ ਇਹਦਾ ਤੇ ਭਾਪੇ ਦਾ ਨਾਂ ਪੱਟ ਲਿਆਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਹੈਂ, ਅੱਜ ਤਾਂ ਸ਼ਕਤੀ ਛੱਡਣ ਵਾਲੇ ਬਹੁਤ ਆ, ਖਿੱਚ ਲਾਂਗੇ ਸਾਰੀ, ਕਿਤੇ ਵਰਤੀ ਘੱਟ ਹੀ ਆ ਇਹਨਾਂ ਦੀ।
ਠੀਕ ਹੈ।
ਕਹਿੰਦਾ ਘਰ ਦਾ ਮਾਲਕ ਆ ਮੈਂ, ਤੇ ਘਰੇ ਭੁਲੇਖਾ ਲੱਗਦਾ ਜਿਵੇਂ ਕੋਈ ਕੋਈ ਤੁਰਿਆ ਫਿਰਦਾ ਹੁੰਦਾ।
ਹਾਂਜੀ ਹਾਂਜੀ, ਲੱਗਦਾ ਲੱਗਦਾ।
ਬੋਲੋ। ਉਹ ਕਹਿੰਦਾ ਪਿਆ ਪਿਆ ਦਾ ਸਰੀਰ ਨੂੰ ਝਟਕੇ ਵੱਜਦੇ ਆ।
ਵੱਜਦੇ ਆ, ਵੱਜਦੇ ਆ ਜੀ।
ਬੋਲੋ। ਉਹ ਕਹਿੰਦਾ ਬਾਬਾ, ਉਹ ਕਈ ਵਾਰੀ ਐਂ ਹੋ ਜਾਂਦਾ ਜਿਵੇਂ ਸਰੂਰ ਹੋਇਆ ਹੁੰਦਾ। ਬੋਲ।
ਹਾਂਜੀ ਹਾਂਜੀ,
ਅੱਖਾਂ 'ਚੋਂ ਪਾਣੀ ਚੱਲ ਪੈਂਦਾ। ਉਹ ਕਹਿੰਦਾ ਵਾਸੀਆਂ ਲੱਗ ਜਾਂਦੀਆਂ।
ਲੱਗਦੀਆਂ ਜੀ।
ਕਹਿੰਦਾ ਕਈ ਵਾਰੀ ਕਈ ਗੱਲ ਇਹ ਐਂ ਪੂਰੀ ਹੋ ਜਾਂਦੀ ਹੈ।
ਹਾਂਜੀ
ਅੱਖੀਆਂ ਵਿੱਚੋਂ ਸੁੱਕ ਗਿਆ ਮੇਰੇ ਪਾਣੀ ਵੇ ਪੀਰਾ।
ਅੱਖੀਆਂ ਵਿੱਚੋਂ ਸੁੱਕ ਗਿਆ ਮੇਰੇ ਪਾਣੀ ਵੇ ਪੀਰਾ।
ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰਾ।
ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰਾ।
ਹੋ ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ।
ਜਾਣੀ ਵੇ ਪੀਰਾ।
ਕਈ ਵਾਰੀ ਹੋਣ ਵਾਲੀ ਗੱਲ ਦਾ ਪਤਾ ਵੀ ਲੱਗ ਜਾਂਦਾ।
ਹਾਂਜੀ, ਲੱਗਦਾ ਜੀ।
ਬੋਲੋ ਮਹਾਰਾਜ। ਹੈ ਹੋ ਜਾਂਦਾ।
ਹਾਂਜੀ
ਉਹ ਕਹਿੰਦਾ ਇੱਕ ਨੂੰ ਨਹੀਂ ਦੋ ਜੀਆਂ ਨੂੰ ਹੁੰਦਾ ਹੈ।
ਹਾਂਜੀ ਹਾਂਜੀ।
ਸਮਝ ਨਹੀਂ ਆਈ ਚੀਜ਼ ਕੀ ਹੈ।
ਨਹੀਂ ਜੀ,
ਫਿਰ ਆਵਾਜ਼ ਦਾ ਭੁਲੇਖਾ ਹੀ ਪੈ ਜਾਂਦਾ।
ਪੈਂਦਾ,
ਨਾਂ ਲੈ ਕੇ ਆਵਾਜ਼ ਵੱਜਦੀ ਹੈ
ਸਿੱਧੀ ਵੱਜਦੀ ਹੈ ਜੀ, ਨਾਂ ਲੈ ਕੇ ਤਾਂ ਨਹੀਂ, ਨਾਮ ਲੈ ਕੇ ਨਹੀਂ ਵੱਜਦੀ ਜੀ, ਸਿੱਧੀ ਭੁਲੇਖਾ ਪੈਂਦਾ, ਆਵਾਜ਼ ਵੱਜੀ ਹੈ, ਨਾਮ ਦਾ ਨਹੀਂ ਪਤਾ ਲੱਗਦਾ।
ਤਾਂ ਹੋਰ ਪੁੱਠੀ ਆਵਾਜ਼ ਕਿਹੜੀ ਹੁੰਦੀ ਤੂੰ ਦੱਸ ਦੇ ਮੈਨੂੰ। ਹੈ ਕੀ ਕੀ ਕਹਿੰਦਾ?
ਜਿਵੇਂ ਬਾਹਰ ਖੜਕਾ ਕੇ ਤੇ ਸਿੱਧੀ ਇੱਕਦਮ ਕਹਿ ਦੇ, ਮੰਨ ਲਾ ਕੋਈ ਨਾਮ ਨੂਮ ਨਹੀਂ ਲੈਂਦਾ ਕਿ ਸਿੱਧੀ।
ਹਾਂ, ਕੀ ਕਹਿੰਦਾ? ਬਾਹਰ ਨਿਕਲੋ, ਵੇਖਣਾ ਤੁਹਾਨੂੰ।
ਮੰਮੀ ਦੇ ਕਹਿਣ ਦੀ ਗੱਲ ਹੈ ਜੀ, ਆਂਦੇ ਕਿ ਇਸ ਤਰ੍ਹਾਂ ਆਵਾਜ਼ ਵੱਜਦੀ ਹੈ।
ਚਲੋ ਕੋਈ ਗੱਲ ਨਹੀਂ, ਮੇਰੀ ਆਦਤ ਹੱਸਣ ਖੇਡਣ ਦੀ ਆ, ਗੁੱਸਾ ਵੀ ਨਾ ਕਰਦੀ ਕਿਤੇ।
ਨਹੀਂ ਨਹੀਂ, ਗੁੱਸਾ ਨਹੀਂ ਕਰਦਾ, ਮੈਂ ਤੁਹਾਨੂੰ ਹੀ ਵੇਖਦਾ ਰਹਿੰਦਾ।
ਇਹ ਤੁਹਾਡੇ ਰਾਜਸਥਾਨ ਚ ਆਏ, ਘੇਰ ਹੀ ਲਓ ਕੰਜਰ ਤੋਂ ਤੜਕੇ ਨੂੰ ਕਿਤੇ।
ਨਹੀਂ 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 ਜੀ,
ਫਿਰ ਦਾਬਾ ਕਿਹਨੂੰ ਪੈ ਜਾਂਦਾ?
ਘਰਦਿਆਂ ਨੂੰ ਪੈਂਦਾ ਜੀ,
ਸੁੱਤੇ ਪਏ ਨੂੰ ਨੀਂਦ ਕਿਹਨੂੰ ਨਹੀਂ ਆਉਂਦੀ?
ਸੁੱਤੇ ਪਏ ਨੂੰ ਤਾਂ ਆਉਂਦੀ ਹੈ ਜੀ।
ਆਉਂਦੀ ਹੈ, ਸਮਝ ਗਿਆ ਇਹ। ਹਾਂਜੀ ਕਹੋ ਜੀ।
ਇਸ਼ਕ ਲੜਾ ਕੇ ਪੀਰਾ ਕਾਹਤੋਂ ਪਿੱਛੇ ਭੱਜਦਾ ਤੂੰ।
ਹੋ ਇਸ਼ਕ ਲੜਾ ਕੇ ਪੀਰਾ ਕਾਹਤੋਂ ਪਿੱਛੇ ਭੱਜਦਾ ਤੂੰ।
ਇਸ਼ਕ ਲੜਾ ਕੇ ਪੀਰਾ ਕਾਹਤੋਂ ਪਿੱਛੇ ਭੱਜਦਾ ਤੂੰ।
ਇਸ਼ਕ ਲੜਾ ਕੇ ਪੀਰਾ ਕਾਹਤੋਂ ਪਿੱਛੇ ਭੱਜਦਾ ਤੂੰ।
ਤੱਤੇ ਕਰ ਕਰ ਸੇਲੇ ਮੇਰੀ ਹਿੱਕ ਚ ਕੱਢਦਾ ਤੂੰ।
ਹੋ ਤੋਤੇ ਕਰ ਕਰ ਮੇਰੀ ਹਿੱਕ ਚ ਗੱਡਦਾ ਤੂੰ।
ਤੱਤੇ ਕਰ ਕਰ ਸੇਲੇ ਮੇਰੀ ਹਿੱਕ ਚ ਕੱਢਦਾ ਤੂੰ।
ਹੋ ਤੱਤੇ ਕਰ ਕਰ ਗਲੇ ਮੇਰੀ ਹਿੱਕ ਚ ਗੱਡਦਾ ਤੂੰ।
ਤੇਰੇ ਨਾਲ ਹੀ ਬਣ ਗਈ ਮੇਰੀ ਪਛਾਣੀ ਵੇ ਪੀਰਾ।
ਤੇਰੇ ਨਾਲ ਹੀ ਬਣ ਗਈ ਮੇਰੀ ਪਛਾਣੀ ਵੇ ਪੀਰਾ।
ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰਾ,
ਹੋ ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ।
ਜਾਣੀ ਵੇ ਪੀਰਾ।
ਕਹਿੰਦਾ ਮੈਂ ਹੈ ਤਾਂ ਘਰ ਦਾ ਮਾਲਕ, ਕਹਿੰਦਾ ਛੋਟੀ ਉਮਰੇ ਚਲਾ ਗਿਆ ਸੀ।
ਹਾਂਜੀ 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 ਹਾਂਜੀ
ਹੈ ਕਹਿੰਦਾ ਹਾਦਸੇ ਵਾਂਗੂ ਹਾਦਸਾ ਬਣ ਗਿਆ ਸੀ।
ਹਾਂਜੀ, ਆਹੀ ਗੱਲ ਹੈ ਜੀ।
ਹੈਲੋ, ਹੈ ਆਹੀ ਗੱਲ ਹੈ।
ਹਾਂਜੀ ਹਾਂਜੀ
ਓਏ ਕਹਿੰਦਾ ਐਸ ਪੀੜ੍ਹੀ ਦਾ ਨਹੀਂ, ਓਏ ਅਗਲੀ ਪੀੜ੍ਹੀ ਦਾ ਨਹੀਂ, ਓਏ ਉਤਲੀ ਪੀੜ੍ਹੀ ਦਾ ਹੈ।
ਹਾਂਜੀ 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 ਹਾਂਜੀ
ਇਹ ਤੀਜੀ ਪੀੜ੍ਹੀ ਮਗਰ ਜਾਂਦਾ।
ਹਾਂਜੀ ਹਾਂਜੀ ਹਾਂਜੀ
ਹੈਲੋ, ਤੇ ਇੱਥੇ ਜਨਮ ਵੀ ਨਹੀਂ ਹੋਇਆ ਇਹਦਾ, ਉਹ ਜਨਮ ਵੀ ਕਹਿੰਦਾ ਮੇਰਾ ਹੋਰ ਕਿਤੇ ਹੋਇਆ ਸੀ।
ਹਾਂਜੀ, ਹੋਰ ਕਿਤੇ ਸੀ।
ਹੈ ਇਵੇਂ ਆ ਨਾ, ਪਰ ਹੈ ਪੂਰਾ ਚੰਦਰਾ ਇਹ। ਹੈ ਇਹ ਲੋਟ ਆਉਂਦਾ ਹੀ ਨਹੀਂ ਬਾਬੇ ਤੋਂ ਕਿਸੇ ਤੋਂ। ਤੇ ਮੇਰੀ ਪੈ ਗਈ ਹੁਣ ਇਹਦੇ ਨਾਲ ਯਾਰੀ।
ਨਹੀਂ ਆਇਆ।
ਹੈ ਓਏ ਕਹਿੰਦਾ ਮੈਨੂੰ ਨਿੱਕਾ ਸਾਧ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੈ ਕਿਆ ਬਾਬਾ,
ਮੁੱਠੀਆਂ ਲਾ ਕੇ ਰੱਖਦਾ ਅੱਜ ਤੂੰ ਪੁੱਤ ਫਕੀਰਾਂ ਦਾ। ਮੁੱਠੀਆਂ ਲਾ ਕੇ ਰੱਖਦਾ ਅੱਜ ਤੂੰ ਪੁੱਤ ਫਕੀਰਾਂ ਦਾ।
ਮੁੱਠੀਆਂ ਲਾ ਕੇ ਰੱਖਦਾ ਅੱਜ ਤੂੰ ਪੁੱਤ ਫਕੀਰਾਂ ਦਾ।
ਕੀ ਕਰਾਂ ਮੈਂ ਪਾਇਆ ਕੁੜਤਾ ਪਾਟੀਆਂ ਲੀਰਾਂ ਦਾ।
ਕੀ ਕਰਾਂ ਮੈਂ ਪਾਇਆ ਕੁੜਤਾ ਪਾਟੀਆਂ ਲੀਰਾਂ ਦਾ ਹੋ।
ਕੀ ਕਰਾਂ ਮੈਂ ਪਾਇਆ ਪਾਟੀਆਂ ਕੁੜਤਾ ਲੀਰਾਂ ਦਾ।
ਕੀ ਕਰਾਂ ਮੈਂ ਪਾਇਆ ਕੁੜਤਾ ਪਾਟੀਆਂ ਲੀਰਾਂ ਦਾ।
ਤੇਰੇ ਤੋਂ ਸ਼ੁਰੂ ਹੋਈ ਖਤਮ ਕਹਾਣੀ ਵੇ ਪੀਰਾ।
ਤੇਰੇ ਤੋਂ ਸ਼ੁਰੂ ਵੀ ਹੋਈ ਖਤਮ ਕਹਾਣੀ ਵੇ ਪੀਰਾ।
ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰ।
ਜਾਣੀ ਵੇ ਹੋ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰਾ।
ਇਹਦੀ ਸੇਵਾ ਕਰਦੇ ਹੋ, ਲੀੜਾ ਕੱਪੜਾ ਪਾਉਣੇ ਹੋ, ਕੌਣ ਪਾਉਂਦਾ
ਹਾਂਜੀ ਹਾਂਜੀ, ਮੁੰਡੇ ਨੂੰ ਪਾਉਣੇ ਜੀ, ਮੇਰੇ ਨੂੰ, ਮੇਰੇ ਮੁੰਡੇ ਨੂੰ।
ਹੈ? ਕੁੜਤਾ ਪਜਾਮਾ ਪਾਉਣੇ ਹੋ, ਚਿੱਟੇ ਰੰਗ ਦਾ ਪਾਉਣੇ ਹੋ, ਹੈ?
ਹਾਂਜੀ ਹਾਂਜੀ ਹਾਂਜੀ,
ਤੇ ਨਾਲ ਇੱਕ ਦੇ ਹੋਰ ਖੜਾ, ਉਹਦਾ ਪਤਾ ਤੁਹਾਨੂੰ?
ਉਹਦਾ ਨਹੀਂ ਪਤਾ ਜੀ, ਉਹਦਾ ਨਹੀਂ ਪਤਾ।
ਹੈ ਸੱਚੀ ਨਹੀਂ ਪਤਾ ਕਿ ਮੈਂ ਠੰਡੇ ਦੁੱਧ ਨੂੰ ਫੂਕਾ ਮਾਰੀ ਜਾਂਦੇ ਆ?
ਨਹੀਂ ਨਹੀਂ, ਪਤਾ ਨਹੀਂ, ਨਹੀਂ ਨਹੀਂ, ਪਤਾ ਹੀ ਨਹੀਂਗਾ,
ਸੱਚੀ ਨਹੀਂ ਪਤਾ?
ਨਹੀਂ ਪਤਾ ਜੀ ਉਹਦਾ।
ਮੈਨੂੰ ਇੱਕ ਗੱਲ ਦੱਸੋ, ਕੋਈ ਤੁਹਾਡੇ ਪਿੱਛੇ ਬਜ਼ੁਰਗਾਂ ਚੋਂ ਘਰੋਂ ਕਿਹੜਾ ਜਾ ਵੜਿਆ ਸੀਗਾ? ਨਹੀਂ ਰੁੱਸ ਕੇ ਕਾਹਤੋਂ? ਰੁੱਸ ਕੇ ਤਾਂ ਤੂੰ ਵੀ ਗਿਆ ਹੋਵੇਂਗਾ ਇੱਕ ਅੱਧੀ ਵਾਰੀ, ਫਿਰ ਉਹਦਾ ਤੋਹਫਾ ਹੈ ਵੀ ਘਰੋਂ ਚਲਾ ਜਾਣਾ ਕਿਸੇ ਨੇ।
ਤਾਂ ਨੂੰ ਚੱਲ, ਹਜੇ ਤੀਜੀ ਚੌਥੀ ਪੀੜ੍ਹੀ ਕਿਹਾ ਮੈਂ। ਹੈ ਕੋਈ ਪਿੱਛੇ ਕਿਸੇ ਦੇ ਸਿਰ ਤੇ ਜਟਾਵਾਂ ਬਣੀਆਂ ਸੀ? ਇਹਦਾ ਵੀ ਨਹੀਂ ਪਤਾ ਹੈ?
ਨਹੀਂ ਪਤਾ ਜੀ। ਨਹੀਂ ਪਤਾ ਜੀ ਇਹਦਾ।
ਇੱਕ ਨਾਂ ਪੁੱਛਾਂ ਤੇਰੇ ਕੋਲ ਕੰਨ ਚ ਇੱਕ ਹੋਰ ਹੈ?
ਪੁੱਛ ਲਓ ਜੀ।
ਹੈਗਾ ਸੀ ਹੈ?
ਹਾਂਜੀ। ਹਾਂਜੀ।
ਉੱਚੀ ਬੋਲ ਮਾੜਾ ਜਿਹਾ।
ਹਾਂਜੀ ਹਾਂਜੀ।
ਤੁਹਾਡਾ ਬੁੜਾ ਸੀ ਇਹ?
ਹਾਂਜੀ।
ਇਹ ਵੀ ਤੁਹਾਡਾ ਬੁੜਾ ਹੀ ਆ, ਕਹਿ ਹਾਂ।
ਓ ਮੁੱਕੀਆਂ ਸਾਰੀਆਂ ਲੋੜਾਂ, ਤੇਰਾ ਆਉਣਾ ਬਾਕੀ ਏ।
ਹੋ ਮੁੱਕੀਆਂ ਸਾਰੀਆਂ ਲੋੜਾਂ, ਤੇਰਾ ਆਉਣਾ ਬਾਕੀ ਏ।
ਕਮਲੀ ਨੀ ਚੰਨੇ ਮਾਣੀ ਨੂੰ ਗਲ ਲਾਉਣਾ ਬਾਕੀ ਏ।
ਚੰਦਰਨੀ ਦਿਨ ਮਾਣੀ ਨੂੰ ਗਲ ਲਾਉਣਾ ਬਾਕੀ ਏ।
ਓ ਕਮਲੀ ਨੀ ਚੰਨੇ ਮਾਣੀ ਨੂੰ ਗਲ ਲਾਉਣਾ ਬਾਕੀ ਏ।
ਮੈਂ ਕਿਹਾ ਵੀ ਜਦੋਂ ਮੇਰਾ ਸਰੀਰ ਸਰੂਰ ਬਣਿਆ ਹੋਵੇ ਨਾ, ਉਦੋਂ ਫਿਰ ਭਾਵੇਂ ਪੜਦਾਦੇ ਦਾ ਨਾਂ ਪੱਟ ਲੈ ਕੇ।
ਠੀਕ ਹੈ ਜੀ।
ਹੈ?
ਹਾਂਜੀ।
ਇਹ ਚੌਥੀ ਪੀੜ੍ਹੀ ਦਾ ਬਜ਼ੁਰਗ ਸੀਗਾ ਹੈ, ਜਿਹਦਾ ਮੈਂ ਤੈਨੂੰ ਨਾਂ ਦੱਸਿਆ ਕੰਨ 'ਚ।
ਹਾਂਜੀ। ਹਾਂਜੀ। ਹਾਂਜੀ।
ਇਹ ਨਹੀਂ ਗੱਲ ਮੈਂ ਬੋਲ ਕੇ ਵੀ ਦੱਸ ਸਕਦਾ ਨਾ, ਪਰ ਮੈਂ ਮਾਫੀ ਚਾਹਣਾ, ਮਾਨ ਨਹੀਂਗਾ, ਕਾਪੀ ਵਾਲੀ ਹੋਣ ਲੱਗ ਪਈ ਮੇਰੀ, ਤਾਂ ਨਾ ਗੋਲ ਕਰਨ ਲੱਗ ਪਿਆ ਆਪਾਂ। ਨਾ ਤੁਹਾਡੇ ਬਜ਼ੁਰਗ ਦਾ ਹੈ?
ਹਾਂਜੀ। ਹਾਂਜੀ।
ਉਹ ਕਹਿੰਦਾ ਮੈਂ ਇਹਦਾ ਦਾਦਾ ਬਣਦਾ ਓਏ।
ਠੀਕ ਹੈ ਜੀ।
ਜਿਹੜਾ ਤੈਨੂੰ ਨਾਂ ਦੱਸਿਆ, ਇਹ ਤੇਰਾ ਦਾਦਾ ਹੈ?
ਹਾਂਜੀ। ਹਾਂਜੀ।
ਟੱਪ ਜਾ ਦੋ ਪੀੜ੍ਹੀਆਂ ਹੋਰ ਤਾਂ।
ਠੀਕ।
ਇਹ ਕਹਿੰਦਾ ਪਿੱਛੇ ਓਏ ਸਾਧ ਰੂਪ ਬਜ਼ੁਰਗ ਸੀਗਾ ਇੱਕ, ਸਾਧ ਰੂਪ ਬਜ਼ੁਰਗ ਹੋ ਸਕਦਾ ਨਹੀਂ ਹੈਗਾ ਜਿਹੜਾ ਗੱਲ ਪੂਰੀ ਕਰਦਾ। ਤੇ ਇਹਦੇ ਨਾਲ ਜਵਾਕ ਦੇ ਨਾਲ ਇਹਦਾ ਜੁੱਟ ਹੈ ਜਿਹੜਾ ਪੇਸ਼ ਨਹੀਂ ਚੱਲਣ ਦਿੰਦੇ ਇਹ।
ਠੀਕ ਹੈ ਜੀ।
ਆ ਜਿਹੜੀ ਪਿੱਛੇ ਜਗ੍ਹਾ ਬਣੀ, ਮੱਟ ਬਣਿਆ ਵਾ ਇਹ ਹੈ।
ਹਾਂਜੀ।
ਇੱਕ ਮਟੀ ਹੁੰਦੀ, ਇੱਕ ਮੱਟ ਹੁੰਦਾ, ਮੱਟ ਬਣਿਆ ਵਾ ਹੈ।
ਹਾਂਜੀ। ਹਾਂਜੀ।
ਕਹਿ ਵੀ ਬਜ਼ੁਰਗ ਦਾ,
ਬਜ਼ੁਰਗ ਦਾ।
ਪਰ ਐ ਨਹੀਂ ਪਤਾ ਕਿਹੜੇ ਬਜ਼ੁਰਗ ਦਾ, ਐਸੇ ਦਾ ਹੀ ਆ।
ਆਏ ਨਹੀਂ ਪਤਾ।
ਹਾਂ ਕਹਿ।
ਗੱਲ ਤਾਂ ਪੂਰੀ ਕਰਦਾ, ਗੱਲ ਤਾਂ ਪੂਰੀ ਕਰਦਾ ਏ ਸਿਆਣੀ ਐ ਪੀਰਾ।
ਗੱਲ ਤਾਂ ਪੂਰੀ ਕਰਦਾ ਏ ਸਿਆਣੀ ਵੇ ਪੀਰਾ।
ਗੱਲ ਤਾਂ ਪੂਰੀ ਕਰਦਾ ਏ ਸਿਆਣੀ ਐ ਪੀਰਾ।
ਗੱਲ ਤਾਂ ਪੂਰੀ ਕਰਦਾ ਏ ਸਿਆਣੀ ਵੇ ਪੀਰਾ।
ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਏ ਪੀਰਾ।
ਜਾਣੀ ਵੇ ਹੋ, ਵੈਸੇ ਵੀ ਇਹ ਜਾਨ ਤਾਂ ਇੱਕ ਦਿਨ ਜਾਣੀ ਵੇ ਪੀਰਾ।
ਇਹਦਾ ਕੱਪੜਾ ਚੜਦਾ।
ਚੜਦਾ ਹੋਊਗਾ ਜੀ, ਇਹਦਾ ਚੜਾਇਆ ਨਹੀਂ।
ਤੁਸੀਂ ਗਏ ਨਹੀਂ ਕਦੇ?
ਨਹੀਂ ਜੀ।
ਹੈ ਮੱਟ ਉਹੀ ਹੁੰਦਾ, ਉਸੇ ਨੂੰ ਬੋਲਦੇ ਹੁੰਦੇ ਆ, ਕਈ ਸਮਾਧਾਂ ਕਹਿ ਦਿੰਦੇ ਆ। ਹੈ ਇਹ ਬਜ਼ੁਰਗ ਆ ਤੁਹਾਡਾ, ਤੁਹਾਡੇ ਆਪਦੇ ਖੂਨ ਦਾ।
ਠੀਕ ਹੈ ਜੀ।
ਗੱਲ ਸਮਝ ਆ ਗਈ?
ਹਾਂਜੀ।
ਇਹ ਸਾਧ ਰੂਪ ਸੀਗਾ, ਇਹਦੇ ਬਾਬਾ ਕਲਰ ਚੋਲਾ ਪਾਇਆ ਵਾ, ਸਾਦਾ ਰੰਗਾ।
ਠੀਕ ਹੈ ਜੀ।
ਗੱਲ ਸਮਝ ਆ ਗਈ?
ਹਾਂਜੀ।
ਇਹ ਵੀ ਪੂਰਾ ਚੰਦਰਾ ਹੀ ਹੈ। ਕਿ ਇਹਨੂੰ ਸੱਪ ਦਿਖਦਾ ਰਿਹਾ?
ਠੀਕ ਹੈ। ਹਾਂਜੀ, ਮੈਨੂੰ ਦਿਸਦੇ ਆ।
ਇਹ ਹੈ ਸੱਪ ਬਣ ਕੇ ਪਿੱਛੇ ਪੈਂਦਾ।
ਠੀਕ ਹੈ। ਮੈਨੂੰ ਤਾਂ ਬਹੁਤ ਦਿਸਦੇ ਆ।
ਚੰਗਾ ਹੋ ਗਿਆ ਜਿਉਂਦੇ ਨੂੰ ਨਹੀਂ ਦਿਸੇ, ਕੰਜਰ ਦਾ ਸੁੱਤੇ ਪਏ ਨੂੰ ਦਿਸੇ। ਦੋ ਆ ਇਹ।
ਠੀਕ ਹੈ ਜੀ।
ਕਹਿੰਦੇ ਬਾਬਾ ਕੋਈ ਟਾਈਮ ਸੀ ਅਸੀਂ ਚਾਰੇ ਕੰਨਾਂ ਤੋਂ ਪੂਰੇ ਕਰਤੇ ਸੀਗੇ, ਧਰ ਧਰ ਭੁੱਲਦੇ ਸੀਗੇ, ਚਾਰੇ ਪਾਸੇ ਗੱਲਾਂ ਹੁੰਦੀਆਂ ਸੀਗੀਆਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਉਹ ਕਹਿੰਦਾ ਕੋਈ ਸਾਲ ਦੋ ਸਾਲ ਨਹੀਂ, ਉਹ ਕਈ ਸਾਲ ਹੀ ਹੋ ਗਏ, ਹੁਣ ਟੋਕਾ ਪੁੱਠਾ ਚੱਲੀ ਜਾਂਦਾ।
ਹਾਂਜੀ ਹਾਂਜੀ, ਪੁੱਠਾ ਹੀ ਹੈ ਜੀ।
ਗੁੱਸਾ ਨਾ ਕਰੀ, ਹੁਣ ਜਿਹੜੇ ਕੰਮ ਨੂੰ ਹੱਥ ਪਾਉਣਾ ਪਿੱਛੇ ਜਾਂਦਾ, ਜਿਹੜੀ ਗੱਲ ਸੋਚਦਾ ਸਿਰੇ ਨਹੀਂ ਚੜ੍ਹਦੀ।
ਨਹੀਂ ਨਹੀਂ, ਪੁੱਠਾ ਹੀ ਚੱਲਦਾ ਜੀ, ਪਿੱਛੇ ਹੀ ਜਾਂਦਾ ਜੀ, ਨਹੀਂ ਚੜ੍ਹਦੀ ਜੀ।
ਓਏ ਲੋਕਾਂ ਦੀ ਬਣਦੀ ਆ, ਇੱਥੇ ਉੱਡ ਗਈ।
ਹਾਂਜੀ, ਸਹੀ ਹੈ ਜੀ।
ਗੁੱਸਾ ਨਾ ਕਰਿਓ ਜਿਹੜੀ ਗੱਲ ਮੈਂ ਕਹੀ ਹੈ।
ਨਹੀਂ ਨਹੀਂ ਨਹੀਂ।
ਹੈ ਫਿਰ ਜੀ ਵੀ ਖੱਖੜੀ ਦੇ ਬੀਜਾਂ ਵਾਂਗੂ ਐ ਭਾਟੇ ਰਹਿੰਦੇ ਆ।
ਹਾਂਜੀ। ਹਾਂਜੀ ਹਾਂਜੀ।
ਹੈ ਜਿਹਨੂੰ ਛੇੜ ਕੇ ਉਹ ਪ੍ਰਧਾਨ ਹੀ ਹੈ।
ਹਾਂਜੀ। ਹਾਂਜੀ।
ਹੈ ਐ ਟਾਈਮ ਇੱਕ ਜੀ ਦੇ ਦਰਦ ਨੂੰ ਦਰਦ ਬਣਨ ਲੱਗ ਪੈਂਦਾ, ਕਿਹਦੇ ਬਣਦਾ ਉਹ?
ਹਾਂਜੀ। ਘਰਦਿਆਂ ਦੇ ਬਣਦਾ ਜੀ, ਘਰਦਿਆਂ ਦੇ।
ਹੈ ਫਿਰ ਸਰੀਰ ਕੰਬਣੀ ਜੀ ਛਿੜ ਪੈਂਦੀ ਹੈ, ਉਸੇ ਤੇ ਛਿੜਦੀ ਹੈ।
ਉਹ ਮੰਮੀ ਦੇ ਛੱਡਦੀ ਜੀ, ਮੰਮੀ ਦੇ।
ਹੈ ਉਹਨਾਂ ਦੇ ਛਿੜਦੀ ਹੈ।
ਹਾਂਜੀ।
ਉਹ ਬੱਲੇ ਮੇਰੇ ਸੋਹਣੇ ਪੁੱਤ। ਕੇਸ਼ਵ ਕੀ ਹਾਲ ਪਤਾ? ਸਾਈਂ ਜੀ ਬੈਠੋ।
ਸੇਵਾਦਾਰਾਂ ਨੂੰ ਬੇਨਤੀ ਹੈ ਜੀ, ਸਾਜੀਆਂ ਨੂੰ ਪਾਣੀ ਪਿਆ ਦਿਓ।
ਜੀ ਆਇਆਂ ਨੂੰ, ਸਾਡੇ ਦਾਤਾ ਲੋਕ ਫੱਕਰ ਫਕੀਰ ਜੀ ਆਇਆਂ ਨੂੰ ਜੀ। ਜੇ ਕੋਈ ਸੇਵਾ ਚ ਕਮੀ ਤਾਂ ਗੁਸਤਾਖੀ ਮਾਫ ਕਰਨਾ, ਤੇ ਸ਼ਕਤੀ ਛੱਡ ਜੋ ਮਾੜੀ ਜੀ, ਸਾਰੀ ਰਾਤ ਕੰਮ ਚੱਲਣਾ ਸਾਡਾ। ਦੁਆਵਾਂ 'ਚ ਯਾਦ ਰੱਖਿਓ, ਦੁਆਵਾਂ 'ਚ ਯਾਦ ਰੱਖਿਓ, ਭੁੱਲ ਚੁੱਕ ਮਾਫ ਕਰਿਓ। ਸ਼ੁਕਰ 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 ਸ਼ੁਕਰ। ਤੁਹਾਡੇ ਪਿੱਛੇ ਇਹ ਫਕੀਰੀ ਸੀਗੀ, ਸੇਵਾ ਸੀਗੀ ਪਿੱਛੇ, ਠੀਕ ਹੈ?
ਠੀਕ ਹੈ ਜੀ।
ਤੇ ਇਹ ਬੱਚੇ ਦਾ ਜੁੱਟ ਬਣ ਗਿਆ ਉਹਨਾਂ ਨਾਲ, ਇਹ ਤੁਹਾਡੀ ਪੁੱਛ ਨਿਕਲ ਨਹੀਂ ਦਿੰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਗੱਲ ਸਮਝ ਆ ਗਈ?
ਹਾਂਜੀ।
ਦੂਜਾ, ਕਿਸੇ ਪੀਰ ਦੇ ਚਿਰਾਗ ਵੀ ਲਾਏ ਘਰੇ ਹੈ?
ਨਹੀਂ ਜੀ, ਨਹੀਂ ਲਾਈ ਜੀ।
ਕਿਸੇ ਨੂੰ ਸੁਪਨੇ 'ਚ ਪੁਲਿਸ ਦਿਖ ਜਾਂਦੀ ਸੀ?
ਮੈਨੂੰ ਦਿਸਦੀ ਹੈ ਜੀ।
ਹੈ ਦਿਖਦੀ ਸੀ, ਕਈ ਵਾਰੀ ਮਗਰ ਵੀ ਪੈ ਜਾਂਦੀ ਸੀ।
ਹਾਂਜੀ। ਹਾਂਜੀ। ਲੈ ਵੀ ਗਈ ਸੀ ਜੀ ਇੱਕ ਤਾਂ।
ਲੈ ਚੱਕ ਕੇ ਲੈ ਗਿਆ ਸੀ।
ਹੋਰ ਬਿਨਾਂ ਕੰਮ ਤੋਂ ਹੀ ਲੈ ਕੇ, ਗੱਲ ਕਿਤੇ ਹੋਰ ਦੀ, ਮੈਨੂੰ ਲਿਜਾ ਕੇ ਭਾਲਿਆ ਉੱਥੇ।
ਆਈ ਕਰਦਾ ਪਤੰਦਰ ਜਦੋਂ ਪਿਛੜ ਜੇ।
ਹਾਂਜੀ।
ਹਾਂਜੀ ਕਹੋ ਜੀ।
ਹਮੋਣੀ ਚੱਲ ਪਈ ਸਾਧ ਦਹਿਨਾ ਜੀਓ।
ਮੋਣੀ ਚੱਲ ਪਈ ਸਾਧ ਦੇ ਨਾਲ ਭਿੱਜ ਗਏ ਕੁੰਡਲਾਂ ਵਾਲੇ ਵਾ।
ਫਿਰ ਜਿਵੇਂ ਕਿਸੇ ਦਿਮਾਗ ਤੇ ਡਿਪਰੈਸ਼ਨ ਜਿਹਾ ਪੈ ਜਾਣਾ, ਇਹ ਕਿਹਦੇ ਹੋ ਗਿਆ?
ਇਹ ਭਾਪੇ ਦੇ ਹੋ ਜਾਂਦੇ ਜੀ।
ਹੋ ਜਾਂਦਾ।
ਹਾਂਜੀ।
ਫਿਰ ਇਹ ਗੱਲ ਹੋਰ ਦੱਸ ਮੈਨੂੰ, ਜੇ ਹੁਣ ਗੱਲ ਆ ਗਈ, ਉਹ ਘਰੋਂ ਕੋਈ ਜੀ ਚਲਾ ਵੀ ਗਿਆ ਸੀ? ਘਰੋਂ ਕੋਈ ਜੀ ਜਾ ਵੀ ਵੜਿਆ ਸੀ ਰੁੱਸ ਕੇ? ਇੱਕ ਵਾਰੀ ਜ਼ੋਰ ਨਾਲ ਕਹੋ ਨਹੀਂ, ਮੈਨੂੰ ਸਵਾਦ ਨਹੀਂ ਆਉਂਦਾ।
ਨਹੀਂ ਜੀ।
ਇੱਕ ਵਾਰੀ ਫੇਰ ਕਹਿ ਨਹੀਂ।
ਨਹੀਂ ਜੀ।
ਇੱਕ ਵਾਰੀ ਫੇਰ ਕਹਿ ਨਹੀਂ।
ਨਹੀਂ ਜੀ।
ਆਪਣਾ ਬਾਬਾ ਗੱਪ ਮਾਰੀ ਜਾਂਦਾ ਜੀ, ਕਹੋ।
ਮੋਣੀ ਚੱਲ ਪਈ ਸਾਧ ਦੇ ਨਾਲ ਭਿੱਜ ਗਏ ਕੁੰਡਲਾਂ ਵਾਲੇ ਵਾ।
ਮੋਣੀ ਚੱਲ ਪਈ ਸਾਧ ਦੇ ਨਾਲ ਭਿੱਜ ਗਏ ਕੁੰਡਲਾਂ ਵਾਲੇ ਵਾ। ਮੋਣੀ ਚੱਲ ਪਈ ਸਾਧ ਦੇ ਨਾਲ ਭਿੱਜ ਗਏ ਕੁੰਡਲਾਂ ਵਾਲੇ ਵਾ।
ਤੈਨੂੰ ਕੀ ਸੁਰਖੀ ਦੀਆਂ ਲੋੜਾਂ,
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 ਜਾ ਕੇ ਦਰਸ਼ਨ ਦੇਵੇਂ ਹੋਰਾਂ,
ਜਾ ਕੇ ਦਰਸ਼ਨ ਦੇ ਮੇਰਾ,
ਅੱਜ ਕਰਕੇ ਦਿਖਾ ਦੇ ਕੋਈ ਕਮਾਲ।
ਭਿੱਜ ਗਏ ਕੁੰਡਲਾਂ ਵਾਲੇ ਹੋ। ਚੱਲ ਪਈ ਸਾਧ ਦੇ ਨਾਲ ਭਿੱਜ ਗਏ ਕੁੰਡਲਾਂ ਵਾਲੇ ਵਾ। ਮੋਣੀ ਚੱਲ ਪਈ ਸਾਧ ਦੇ।
ਮੈਂ ਤਿੰਨ ਵਾਰੀ ਨਾ ਪਤਾ ਕਿਉਂ ਘਵਾਉਣਾ ਹੁੰਦਾ ਵੀ ਕਿਤੇ ਬੰਦਾ ਇਹਨਾਂ ਕਦੇ ਮੈਂ ਭੁਲੇਖੇ ਚ ਨਾ ਕਹਿਤੀ ਸੀ।
ਹਾਂਜੀ।
ਹੁਣ ਇਹਨੂੰ ਕਹਿ ਵੀ ਜੀ ਗਿਆ ਸੀ ਘਰੋਂ।
ਹਾਂਜੀ, ਗਿਆ ਸੀ।
ਇਹਨੂੰ ਦੱਸ ਬਾਬੇ ਨੂੰ ਇਸ ਨੂੰ। ਉਹ ਮੈਂ ਪਰਦੇ 'ਚ ਗੱਲ ਕੀਤੀ, ਤੁਸੀਂ ਪਰਦਾ ਚੱਕ ਨਾ ਦਿਓ ਜੋ। ਹੁਣ ਇਹਨੂੰ ਕਹਿ ਗਿਆ ਸੀ। ਨੱਕ ਤੇ ਮੱਖੀ ਬੈਠਣ ਦਾ ਨਾ ਤਾਂ ਪਤੰਦਰ ਕਹਿ ਨਹੀਂ ਦਿੰਦਾ ਮੇਰੇ ਹੈ।
ਠੀਕ ਹੈ, ਠੀਕ ਹਾਂਜੀ।
ਹੁਣ ਕਹਿ ਦੇ ਤੂੰ ਵੀ ਹਾਂ ਬਾਬਾ ਹਾਂ, ਨਾ ਵਾਲੀ ਤਾਂ ਗੱਲ ਹੀ ਨਹੀਂ ਹੋ ਗਈ ਸੀ ਨਾ ਕਹਾਣੀ ਪਤਾ ਤੇ ਮੈਂ ਕਿਹੜਾ ਨਾਲ ਰਹਿਣਾ ਇਹਦੇ ਹੈ।
ਹਾਂਜੀ ਹਾਂਜੀ ਹਾਂਜੀ, ਹੋ ਗਈ ਜੀ। ਹਾਂਜੀ ਹਾਂਜੀ।
ਗਿਆ ਸੀ ਜੀ ਘਰੋਂ ਕਿਆ ਬਾਬਾ।
ਹਾਂਜੀ।
ਜਦੋਂ ਤੂੰ ਨਾ ਚੇਤਨ ਕਰਿਆ,
ਜਦੋਂ ਤੂੰ ਨਾ ਚੇਤਨ ਕਰਿਆ,
ਉਦੋਂ ਮੋਹਣੀ ਮੰਤਰ ਪੜਿਆ।
ਉਦੋਂ ਮੋਹਣੀ ਮੰਤਰ ਪੜਿਆ।
ਜਦੋਂ ਤੂੰ ਨਾ ਚੇਤਨ ਕਰਿਆ,
ਜਦੋਂ ਤੂੰ ਨਾ ਚੇਤਨ ਕਰਿਆ,
ਉਦੋਂ ਮੋਹਣੀ ਮੰਤਰ ਪੜਿਆ।
ਉਦੋਂ ਮੋਹਣੀ ਮੰਤਰ ਪੜਿਆ,
ਹੁਣ ਸਾਡਾ ਵੀ ਰੱਖ ਲਈ ਖਿਆਲ
ਭਿੱਜ ਗਏ ਕੁੰਡਲਾਂ ਵਾਲੇ ਹੋ, ਚੱਲਤੀ ਸਾਧ ਦੇ ਨਾਲ।
ਨੁਕਸਾ ਦੋ, ਪਹਿਲਾ ਨੁਕਸਾ ਤੁਹਾਡੇ ਸੀ, ਮਗਰ ਸੇਵਾ ਦੇ ਸੇਵਾ ਆਊਗੀ ਜਿਹੜੀ ਗੱਲ ਪੂਰੀ ਹੁੰਦੀ ਹੈ।
ਠੀਕ ਹੈ ਜੀ।
ਸੇਵਾ ਲੱਗੂਗੀ ਮਹਾਰਾਜ, ਇਹ ਟਲਣੀ ਨਹੀਂ। ਅੱਜ ਤੁਸੀਂ ਟਾਲਦਾ, ਕੱਲ ਨੂੰ ਜਵਾਕਾਂ ਤੇ ਆ ਜਾਊਗੀ।
ਠੀਕ ਹੈ ਜੀ।
ਤੇ ਸਿਆਣਪਣੀ ਵੀ ਆਪਾਂ ਆਪਦਾ ਖੜਾ ਛਡਾ ਕੇ ਜਵਾਕਾਂ ਨੂੰ ਨੂੜ ਦਈਏ।
ਹਾਂਜੀ ਹਾਂਜੀ।
ਤੇ ਦੂਜਾ ਇੱਕ ਗੱਲ ਹੋਰ ਦੱਸ ਮੈਨੂੰ, ਇੱਕ ਨੁਕਸ ਹੋਰ ਹੈ। ਆਹ ਘਰ 'ਚ ਸਮਾਨ ਦਾ ਕਿਹਨੇ ਵੇਖਿਆ ਸੀ ਆਇਆ?
ਮੈਂ ਹੀ ਦੇਖਿਆ ਸੀਗਾ ਜੀ।
ਚੱਕਿਆ ਸੀ?
ਨਹੀਂ, ਚੱਕਿਆ ਤਾਂ ਨਹੀਂ ਹੈ ਜੀ।
ਕੱਲਾ ਵੇਖਿਆ ਹੀ ਸੀ?
ਵੇਖਿਆ ਹੀ ਸੀ।
ਕੀ ਸੀਗਾ? ਹੈ ਇਹ ਛੋਟੇ ਭਾਈ ਕੋਈ ਸੰਧਾਰਾ ਨਹੀਂ ਹੁੰਦਾ ਇਹ। ਜਿਹੜੀ ਇਹ ਚੀਜ਼ ਹੁੰਦੀ ਹੈ, ਇਹ ਘਰ ਤੇ ਕੁਝ ਕਰਨ ਵਾਸਤੇ ਹੁੰਦੀ ਹੈ,
ਹਾਂਜੀ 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 ਹਾਂਜੀ।
ਕੀਤੇ ਕਿਰਾਏ ਵਾਸਤੇ ਹੁੰਦੀ ਹੈ। ਦੂਜਾ ਘਰ ਤੇ ਨੁਕਸਾ ਕੀਤੇ ਕਿਰਾਏ ਦਾ।
ਠੀਕ ਹੈ ਜੀ।
ਗੱਲ ਸਮਝ ਆ ਗਈ? ਇੱਕ ਤਾਂ ਕੀਤੇ ਕਿਰਾਏ ਦਾ ਨੁਕਸ ਤੇ ਦੂਜਾ ਉਹ ਫਕੀਰੀ।
ਠੀਕ ਹੈ ਜੀ।
ਇਹ ਦੋਵੇਂ ਚੀਜ਼ਾਂ ਨੇ ਵੀਰੇ ਤੁਹਾਡਾ ਕੰਮ ਖਿਚੜੀ ਬਣਾਤਾ ਸਾਰਾ।
ਠੀਕ ਹੈ ਜੀ।
ਇੱਕ ਨਹੀਂ ਸਾਰੇ ਘਰ ਹੀ ਰੋਲ ਤੇ ਫੜ ਕੇ ਆਏ ਹੈ।
ਸਾਰੇ ਮਰੋੜ ਰੱਖੇ ਜੀ। ਆਹੀ ਗੱਲ ਹੈ ਜੀ।
ਤੇ ਜੇ ਕੰਮ ਸੈੱਟ ਹੋ ਜੇ, ਕਹਾਣੀ ਸੈੱਟ ਹੋ ਜੇ, ਫੇਰ ਬੋਲ।
ਹੋ ਜੇ ਜੀ।
ਕੀਤਾ ਕਿਰਾਇਆ ਪਾਸੇ ਕਰਾਉਣਾ ਪਊ, ਫਿਰ ਪਾਪਾ ਬਦਲਣਾ ਪਊ।
ਕਰਵਾ ਦਿਆਂਗੇ ਜੀ। ਪਾਪਾ ਤਾਂ ਬਣਾਇਆ ਨਹੀਂ, ਇੱਕ ਹੀ ਹੈ ਜੀ ਹਜੇ ਤਾਂ।
ਤੇ ਮੈਂ ਪਹਿਲਾਂ ਕਿਹਾ ਬਦਲਣਾ ਪਊ।
ਬਦਲ ਲਾਂਗੇ ਜੀ, ਬਦਲ ਲਾਂਗੇ।
ਹੈ ਕਹਿ ਖਾ ਪਾਪਾ ਬੜਾ ਸਵਾਰ ਤਾਂ ਹੋਵੇ, ਉੱਚੀ ਕਹੀਦਾ ਹੁੰਦਾ।
ਪਾਪਾ ਪਾਪਾ।
ਹਾਂ ਲੈ ਗੱਲ ਇਹ ਦੋ ਗੱਲਾਂ ਤੇ ਕਰ ਲਿਓ ਅਮਲ, ਤੇ ਜੇ ਅੱਜ ਤੋਂ ਹੀ ਫਰਕ ਪੈ ਜਾਏ ਤੁਹਾਡੇ ਘਰੇ ਫੇਰ ਬੋਲੋ।
ਠੀਕ ਹੈ ਜੀ, ਪੈ ਜਾਣਾ।
ਹੈ ਪਰ ਮੁਫਤ ਮੁਫਤ ਨਹੀਂ ਮੈਂ ਕਰਦਾ, ਮੈਂ ਤਾਂ ਇਹਦੇ ਭਾਪੇ ਦਾ ਇਲਾਜ ਨਹੀਂ ਕਰਦਾ ਮੁਫਤ, ਜੇ ਕਿਤੇ ਉਹਨੂੰ ਲੋੜ ਪੈ ਜਾਏ ਤਾਂ।
ਵਧੀਆ ਜੀ। ਠੀਕ ਹੈ ਜੀ।
ਹੈ ਤੇ ਥੋੜੀ ਬਹੁਤ ਸੇਵਾ ਲੱਗੂਗੀ, ਲਾ ਦੋਗੇ ਅੱਜ? ਮੈਂ ਤਾਂ ਵੇਖੀ ਖੜਾ, ਮੈਂ ਤਾਂ ਜੇਲ੍ਹ 'ਚ ਦੱਸ ਦੂੰ ਕਿੰਨੇ ਆ, ਭਰੋਸਾ ਹੁਣ ਕਢਾ ਲੂੰਗਾ। ਕਿਉਂ ਜੀ? ਜੇ ਤੁਹਾਡੇ ਪੇਟੀ 'ਚ ਪਏ, ਤੇਰੀ ਬੀਬੀ ਦਾ ਰਾਸ਼ਨ ਕਾਰਡ ਜਾ ਕੇ ਤੇਰੀ ਬੀਬੀ ਦਾ ਨਾਂ ਭਾਲ ਸਕਦਾ ਮੈਂ, ਹੈ ਤੇਰੇ ਪਿਛਲੇ ਪਿੰਡ ਜਾ ਕੇ ਤੇਰੇ ਦਾਦੇ ਦਾ ਨਾਂ ਭਾਲ ਸਕਦਾ, ਤੇ ਫਿਰ ਮੈਂ ਜੇਲ੍ਹ 'ਚ ਦੱਸਿਆ ਵੀ ਕੋਲ ਖੜਦਾ ਵੀ ਕਿੰਨੇ ਪੈਸੇ।
ਹਾਂਜੀ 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 ਹਾਂਜੀ, ਸਹੀ ਹੈ।
ਤੇ ਭਲਮਾਨ ਸੀ ਤੇ ਵੀ ਤੁਸੀਂ ਆਪ ਹੀ ਦੱਸ ਦਿਓ ਵੀ ਇੰਨੇ ਕੁ 'ਚ ਇਲਾਜ ਕਰਾ ਲਾਂਗੇ। ਹੈ
ਤੁਸੀਂ ਦੱਸੋ ਜੀ।
ਚੇਲਿਆਂ ਦੇ ਮੂੰਹ ਵੱਡੇ ਹੀ ਹੁੰਦੇ, ਆਪ ਹੀ ਦੱਸ ਦਿਓ। ਬੋਲ ਬਾਪੂ ਹੁਣ ਕਿੰਨੇ 'ਚ ਇਲਾਜ ਕਰਨਾ? ਸਵਾ ਮਹੀਨੇ ਦਾ ਕਰ ਦੂੰ ਹੁਣੇ ਖੜਾ ਹੀ ਇੱਥੇ। ਅੱਜ ਤਾਂ ਸ਼ਕਤੀ ਬਾਹਲੀ ਖਿੱਚੀ ਤੁਰੀ ਆਉਣਾ ਇਧਰੋਂ ਮੈਂ ਚਿੱਟੇ ਲੀੜੇ ਵਾਲੇ ਬਾਬੇ ਤੋਂ, ਇੱਧਰ ਵੀ ਚਿੱਟੇ ਤੇ ਉੱਧਰ ਵੀ ਚਿੱਟੇ ਆ, ਕਿ ਸ਼ਕਤੀ ਵੀ ਚਿੱਟੇ, ਤੁਹਾਡੇ ਵੀ ਚਿੱਟੇ ਹੀ ਆ ਤੇ ਮੇਰੇ ਵੀ ਚਿੱਟੇ ਹੀ ਆ।
ਹਾਂਜੀ ਹਾਂਜੀ।
ਅੱਜ ਤਾਂ ਸ਼ਕਤੀ ਚਿੱਟੀ ਤੁਰੀ ਆਉਂਦੀ ਯਾਰ ਬਸ
ਠੀਕ ਹੈ, ਠੀਕ ਹੈ।
ਸ਼ਹੀਦਾਂ ਵਾਲੀ। ਆ ਸੁੱਖ ਲਾ ਦੋਗੇ? ਸੁੱਖ ਲਾ ਦੋਗੇ ਥੋੜੀ ਜਿਹੀ ਅੱਜ? ਕਿੰਨੇ ਪਰਿਵਾਰ ਦੇ ਜੀ ਆ?
ਅਸੀਂ ਜੀ
ਹਾਂ ਕਿਉਂ ਵੀ ਮੈਂ ਦੱਸਾਂ, 12 ਜਣੇ ਆ ਤੁਹਾਡੇ ਘਰੇ ਇਸ ਟਾਈਮ। ਗਿਣ ਲੈ, ਗਿਣ ਲਾ ਫਿਰ।
ਪੰਜ ਹੀ ਹੈ ਜੀ। ਉਹ ਛੇ ਹੈ।
ਕਿੰਨੇ ਹੋ ਗਏ?
ਛੇ ਹੈ ਜੀ।
6 ਤੁਹਾਡੇ ਤੇ 5 ਜਣੇ ਦੇ ਕਿੰਨੇ ਹੋ ਗਏ?
11।
ਠੀਕ ਆਹ ਖੜਾ ਜੋ ਤੁਹਾਡੇ ਸਾਹਮਣੇ, ਮੈਂ ਤੁਹਾਡਾ ਨਹੀਂਗਾ।
ਹਾਂਜੀ ਸਰ।
ਕਿੰਨੇ ਹੋ ਗਏ?
12।
ਤੇ 12 ਦੂਣਾ ਹੈ। ਬਸ ਫਿਰ ਇੰਨੀ ਕੁ ਸੌਖਾ ਹੈ। ਹਾਂ, ਛੇਤੀ ਹਾਂ ਨਾ ਜਵਾਬ ਦਿਓ। ਤੇ ਜੇ ਮੈਂ ਫੇਰ ਘਰੇ ਆਇਆ ਤਾਂ ਮੇਰਾ ਘਰੇ ਆਉਣ ਦਾ 20,000 ਰੁਪਇਆ ਤੁਹਾਨੂੰ ਵੀ ਪਤਾ ਹੈ। ਕੱਲੀ ਐਂਟਰੀ ਮੇਰੀ ਸੁੱਖ ਉੱਤੇ ਹੁੰਦੀ ਹੈ। ਕੋਈ ਗੱਲ ਨਹੀਂ ਹੈ। ਉਹ ਬੈਠਾ ਹਾਲਾ ਭਲਾ, ਕੋਈ ਗੱਲ ਨਹੀਂ, ਇਹ ਆਪਣਾ ਹੀ ਹੈ, ਇਹ ਚੇਲਾ ਹੀ ਹੈ ਮੇਰਾ, ਟੈਨਸ਼ਨ ਨਾ ਲੈ। ਇਹ ਬੰਦਾ ਬਹੁਤ ਦਿਲ ਦਰਿਆ ਹੈਗਾ, ਮੇਰੀ ਯਾਰੀ ਇਹਦੇ ਨਾਲ ਬਹੁਤ ਬੁੜੀ ਬਹੁਤ ਟਾਈਮ ਦੀ ਹੈ। ਇਹਦੇ ਘਰੇ ਢੋਲਕੀ ਵਜਾਉਣੀ ਆ ਮੈਂ। ਵੱਜ ਗਈ, ਬਸ ਠੀਕ ਹੈ। ਇਹਨਾਂ ਦੀ ਤਾਂ ਵੱਜ ਗਈ, ਤੇਰੀ ਵਜਾ ਦਾਂਗੇ। ਠੀਕ ਹੈ। ਲੈ 500 ਦਾ ਇਸ ਬਾਬੇ ਨੂੰ ਮੱਥਾ ਟੇਕ ਦੇ, 500 ਦਾ ਇਸ ਬਾਬੇ ਨੂੰ ਜਿਹੜਾ ਗਾਈ ਜਾਂਦਾ, ਤੇ ਬਾਕੀ ਇਸ ਬਾਬੇ ਨੂੰ ਜਿਹਨੇ ਸੁੱਖ ਲਾਉਣੀ ਤੜਕੇ ਜਾ ਕੇ ਤੇਰੀ। ਤੁਹਾਡੇ ਮੇਰੇ ਸਾਰਾ 400 ਰੁਪਈਆ ਮੈਂ ਦੇ ਦੂੰਗਾ। ਕੋਈ ਗੱਲ ਨਹੀਂ, ਤੇਰੇ ਨਾਲ ਹਿਸਾਬ ਕਰ ਲਾਂਗੇ। ਹਾਂ, ਨਹੀਂ ਟੇਕਦੇ। ਹਾਂ, ਲੈ ਸੌਖੀ ਉਹਦੇ ਨਾਲ ਕੋਲੇ ਬੈਠਾ ਹੀ ਆ। ਨਹੀਂ ਯਾਰ, ਇੰਨਾ ਧੱਕਾ ਵੀ ਮਾੜਾ ਹੈ। ਚਲੋ ਬੱਚੋ ਭਾਈ।
ਨਾ ਮਾਰ ਸੋਹਣਿਆ ਵੇ, ਨਾ ਮਾਰ ਹੀਰਿਆ ਵੇ,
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 ਨਾ ਮਾਰ ਸੋਹਣਿਆ ਵੇ, ਸਾਨੂੰ ਝਿੜਕ ਬਥੇਰੀ ਏ।
ਨਾ ਮਾਰ ਹੀਰਿਆ ਵੇ, ਸਾਨੂੰ ਝਿੜਕ ਬਥੇਰੀ ਏ।
ਹੋਰ ਨਾ, ਹੋਰ ਨਾ, ਹੋਰ ਨਾ ਸੁਣ ਲੈ ਵੇ ਗੱਲ ਤੇਰੀ ਮੇਰੀ।
ਹੋ ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ ਏ।
ਓ ਕੋਈ ਹੋਰ
ਨਾ ਸੁਣ ਲਵੇ ਗੱਲ ਤੇਰੀ ਮੇਰੀ ਏ।
ਲੈ ਜਾਣ ਲੱਗਾ ਪੁੱਛ ਲਈ ਮੈਥੋਂ ਕੀ ਕਰਨਾ ਇਸ ਚੀਜ਼ ਦਾ।
ਠੀਕ ਹੈ ਜੀ।
ਇੱਕ ਬਾਪੂ ਤੋਂ ਲੈ ਜੀ ਰੱਖ।
ਠੀਕ ਹੈ ਜੀ।
ਸਵਾ ਮਹੀਨਾ ਫਰਕ ਨਾ ਪਿਆ ਤੇ 2400 ਦਾ 4800 ਘਰੋਂ ਜਦੋਂ ਮਰਜ਼ੀ ਲੈ ਆਈ ਮੇਰੇ ਕੋਲ।
ਠੀਕ ਹੈ ਜੀ।
ਸਵਾ ਮਹੀਨੇ ਦਾ ਫਰਕ, ਸਵਾ ਮਹੀਨੇ ਚ ਆਪਦੀ ਬਣਾ ਲਓ ਰਾਇ, ਘਰੇ ਲੱਗੂਗੀ ਸੇਵਾ, ਆਈਂ ਵੱਜੂਗੀ ਢੋਲਕੀ।
ਠੀਕ ਹੈ ਜੀ।
ਕਿਉਂ ਮਹਾਰਾਜ, ਆਪਦੀ ਰਾਇ ਕਰਕੇ ਆ ਜਾਓ। 5 12 25 ਆਹੀ ਪੁੱਛਣਾ ਸੀਗਾ, ਪੁੱਛ ਨਿਕਲ ਗਈ। ਤੂੰ ਤਾਂ ਕਹਿੰਦਾ ਸੀ ਨਿਕਲਦੀ ਨਹੀਂ। ਉਹ ਇਹ ਤਾਂ ਨਾਰਮਲ ਗੱਲਾਂ ਹੈ, ਉਹ ਲਾਈਵ ਦੇ ਵਿੱਚ ਦੋਵਾਂ ਦਾ ਹਿਸਾਬ ਹੋ ਜਾਊਗਾ। ਗੱਲ ਕੱਲੀ ਕੱਲੀ ਹੁੰਦੀ ਹੈ, ਜਿਹੜੀ ਗੱਲ ਇੱਥੇ ਕਰਨ ਵਾਲੀ ਸੀ ਬਾਅਦ ਚ ਕਰਨ ਵਾਲੀ ਬਾਅਦ ਚ। ਕਿਉਂ ਮਹਾਰਾਜ?
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਮਾਲਕ ਕਿਰਪਾ ਕਰੂਗਾ। ਟੇਕ ਕੇ ਮੱਥਾ ਬੈਠ ਜਾ। ਚਲੋ ਜੀ ਬੱਚੋ ਜੀ।
ਗੱਲ ਤੇਰੀ ਮੇਰੀ ਏ।